ਹਾਂਜੀ ਦੋਸਤੋ, ਆਹ ਵਾਲੀ ਵੀਡੀਓ ਜੇਕਰ ਤੁਸੀਂ ਪੂਰੀ ਵੇਖ ਲਈ ਤਾਂ ਤੁਹਾਡਾ ਵੀ ਹਾਸਾ ਨਹੀਂ ਰੁਕਣਾ, ਇਸ ਦੀ ਪੂਰੀ ਗਰੰਟੀ ਹੈ। ਦੋਸਤੋ, ਤੁਸੀਂ ਅਕਸਰ ਹੀ ਛੋਟੇ ਛੋਟੇ ਬੱਚਿਆਂ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਵੇਖੀਆਂ ਹੋਣਗੀਆਂ, ਜਿਨ੍ਹਾਂ ਵਿੱਚ ਜਵਾਕ ਪੁੱਠੇ ਸਿੱਧੇ ਪੰਗੇ ਕਰਦੇ ਨੇ ਤੇ ਜਿਨ੍ਹਾਂ ਨੂੰ ਵੇਖ ਕੇ ਹੈਰਾਨੀ ਵੀ ਹੁੰਦੀ ਹੈ ਤੇ ਹਾਸਾ ਵੀ ਆਉਂਦਾ ਆ। ਉਸੇ ਤਰ੍ਹਾਂ ਹੁਣ ਆ ਇੱਕ ਨਿੱਕੇ ਜਿਹੇ ਮੁੰਡੇ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਮੁੰਡਾ ਨਾ ਕੋਠੇ ਉੱਤੇ ਪਤੰਗ ਚੜਾ ਰਿਹਾ ਹੁੰਦਾ ਆ ਤੇ ਇੰਨੇ ਨੂੰ ਹੀ ਇਹਦੇ ਕੋਲ ਇੱਕ ਨੌਜਵਾਨ ਮੁੰਡਾ ਆ ਜਾਂਦਾ ਤੇ ਆ ਕੇ ਇਸ ਨੂੰ ਕਹਿੰਦਾ ਹੈ ਕਿ ਤੂੰ ਡੋਰ ਥੋੜੀ ਹੋਰ ਛੱਡ, ਤੇਰਾ ਪਤੰਗ ਨੀਵਾਂ ਹੈ। ਤੇ ਅੱਗੋਂ ਇਹ ਪਤੰਗ ਚੜਾ ਰਿਹਾ ਮੁੰਡਾ ਆਪਣੀ ਤੋਤਲੀ ਜਿਹੀ ਆਵਾਜ਼ ਵਿੱਚ ਜੋ ਜਵਾਬ ਦਿੰਦਾ ਹੈ, ਉਸ ਨੂੰ ਸੁਣ ਕੇ ਤੁਸੀਂ ਹੱਸਣਾ ਨਹੀਂ ਹੈਗਾ, ਸਗੋਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਆ।
ਗੈਵੀ, ਹੋਰ ਡਾ ਗੁੱਡੀ ਥੋੜੀ ਡਾਈ ਓ।
ਪਾਪਾ, ਮੇਰੀ ਮੰਮੀ ਨੇ ਰੁੱਟਿਆ ਹੋਣਾ, ਟੱਟੂ ਨਹੀਂ ਲੈ ਕੇ ਦੇਣਾ। ਆਤੀ ਬੜੀ ਬਾਰੇ।
ਮਾਰਦੀ ਆ।
ਟਾਟਾ ਟੁੱਟੀ ਜਾਂਦਾ, ਨਾਲੇ ਵੱਢਣ ਦਾ ਪਿਆ।
ਹਾਂ ਹਾਂ।
ਉਹ ਵੀ ਪੇਚੇ ਲੱਗ ਜਾਂਦੇ।
ਕਿੱਥੇ ਆ?
ਉਹ ਵੇ, ਉਹ ਮੇਰੀ ਮੰਮੀ ਨੇ ਰੁੱਟਿਆ ਹੋਣਾ, ਟੱਟੂ ਨਹੀਂ ਲੈ ਕੇ ਦੇਣਾ।
ਕਿੱਥੇ ਪੇਚੇ?